ਸਵਾਗਤ ਹੈ ਜੀ ਤੁਹਾਡਾ Sran Organic Farm ਦੇ ਚੈਨਲ ਤੇ। ਮੇਰਾ ਨਾਮ ਹੈ ਗੁਰਭੇਜ ਸਰਾਂ ਤੇ ਫਾਈਨਲੀ ਅੱਜ ਅਸੀਂ ਪਹੁੰਚ ਗਏ ਹਾਂ ਜੀ ਘਲਾੜੇ ਤੇ। ਪਿੱਛੇ ਘਲਾੜਾ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਅ, ਅੱਜ ਅਸੀਂ ਆਪਣਾ ਆਰਗੈਨਿਕ ਗੰਨੇ ਦਾ ਜਿਹੜਾ ਗੁੜ ਆ ਬਣਾਉਣਾ ਸਟਾਰਟ ਕਰਤਾ ਹੈ ਜੀ। ਅ, ਸਾਡੇ ਕੋਲੇ ਆਰਡਰ ਬਹੁਤ ਜ਼ਿਆਦਾ ਬਲਕ ਦੇ ਵਿੱਚ ਹੈ ਜੀ। ਅ, ਗੰਨੇ ਬਾਰੇ ਥੋੜਾ ਜਿਹਾ ਮੈਂ ਦੱਸਦਾ, ਸਾਡਾ ਪਚਾਸੀ ਗੰਨਾ ਹੈ ਜੀ ਤੇ ਬਿਲਕੁਲ ਪਿਓਰ ਆਰਗੈਨਿਕ ਹੈ। ਪਿਛਲੇ ਸੱਤ ਤੋਂ ਅੱਠ ਸਾਲਾਂ ਤੋਂ ਅਸੀਂ ਆਰਗੈਨਿਕ ਕਰ ਰਹੇ ਹਾਂ ਜੀ, ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਹੋਇਆ। ਅ, ਬਿਨਾਂ ਕਿਸੇ ਰੇਹ ਸਪਰੇਅ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਪਾਲਿਆ ਹੋਇਆ ਉਹਨੂੰ। ਤੇ ਬਣਾਉਣ ਵੇਲੇ ਵੀ ਜਿਹੜਾ ਪ੍ਰੋਸੈਸ ਹੈ ਜੀ, ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਅ, ਭਿੰਡੀਆਂ ਦੇ ਜਿਹੜੇ ਪਾਣੀ ਦੇ ਨਾਲ ਉਹ- ਉਹਨੂੰ ਅਸੀਂ ਸੋਧਦੇ ਹਾਂ ਜੀ, ਜਿਹੜੀ ਉਹਦੀ ਮੈਲ ਹੁੰਦੀ ਹੈ ਉਹਨੂੰ ਉਤਾਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਇਹਨੂੰ ਅ, ਕੋਈ ਵਿੱਚ ਮਿੱਠਾ ਸੋਡਾ ਤੱਕ ਵੀ ਨਹੀਂ ਅਸੀਂ ਪਾਉਂਦੇ ਹੈਗੇ। ਤਾਂ ਬਿਲਕੁਲ ਕੈਮੀਕਲ ਫ੍ਰੀ ਹੈ ਜੀ, ਚਾਹ ਵੀ ਫੜਦੀ ਨਹੀਂ ਹੈ ਗੁੜ ਦੀ ਜੀ। ਤੇ ਲੈਣ ਵਾਲੇ ਨੂੰ ਪਲੀਜ਼ ਮੇਰੀ ਰਿਕੁਐਸਟ ਹੈ ਇੱਕ, ਡੇਢ ਸੌ ਰੁਪਏ ਕਿਲੋ ਅਸੀਂ ਇਹਦਾ ਰੇਟ ਰੱਖਿਆ ਹੋਇਆ ਜੀ, ਕਿਉਂਕਿ ਮਿਹਨਤ ਬਹੁਤ ਹੈ। ਮੇਰੀਆਂ ਪੁਰਾਣੀਆਂ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਜੀ, ਪੂਰੇ ਇੱਕ ਸਾਲ ਦੀ ਫਸਲ ਹੈ ਜੀ ਇਹ, ਇੱਕ ਸਾਲ ਬਾਅਦ ਇਹਦੀ ਕਮਾਈ ਆਉਣੀ ਸ਼ੁਰੂ ਹੋਣੀ ਹੈ ਜਿਹੜੀ। ਆਰਗੈਨਿਕ ਕਰਕੇ ਇਹਦਾ ਝਾੜ ਵੀ ਘੱਟ ਹੁੰਦਾ ਜੀ। ਤਾਂ ਉਹ ਅਸੀਂ ਇੱਕ ਜਿਹੜਾ ਕੰਪੀਟੀਟਿਵ ਜਿਹਾ ਰੇਟ ਰੱਖਿਆ ਹੋਇਆ ਤੇ ਬਾਰਗੇਨਿੰਗ ਵਾਲੀ ਪਲੀਜ਼ ਨਾ ਤੁਸੀਂ ਖੇਚਲ ਕਰਿਓ। ਡੇਢ ਸੌ ਰੁਪਏ ਕਿਲੋ ਜਿਹੜਾ ਰੇਟ ਰੱਖਿਆ ਸੀ ਗੁੜ ਦਾ, ਨਾਰਮਲ ਗੁੜ ਦਾ। ਤੇ ਜਿਹੜਾ ਡਰਾਈ ਫਰੂਟ ਵਾਲਾ ਗੁੜ ਆ ਉਹ ਵੀ ਅਸੀਂ ਬਣਾਉਣਾ ਹੈ ਕੁਝ, ਉਹਦਾ ਅਸੀਂ ਰੇਟ ਜਿਹੜਾ ਰੱਖਿਆ ਉਹ ਤਿੰਨ ਸੌ ਰੁਪਏ ਕਿਲੋ ਰੱਖਿਆ ਜੀ। ਤੇ ਦਸ ਕਿਲੋ ਦੀ ਲਿਮਟ ਰੱਖੀ ਹੋਈ ਆ ਅਸੀਂ ਕਿ ਦਸ ਕਿਲੋ ਅਸੀਂ ਇੱਕ ਵਾਰੀ ਗੁੜ ਦੇਵਾਂਗੇ ਜੀ ਹਰੇਕ ਬੰਦੇ ਨੂੰ, ਜਿੰਨਾ ਜਿੰਨਾ ਦੇ ਆਰਡਰ ਹੈ, ਕਿਉਂਕਿ ਸਾਡੇ ਕੋਲੇ ਬਲਕ ਦੇ ਵਿੱਚ ਆਰਡਰ ਹੈ। ਜਿਹਨੇ ਵੀ ਲੈਣਾ ਗੁੜ ਤਾਂ ਇੱਕ ਵਾਰੀ ਕਾਲ ਜਾਂ WhatsApp message ਕਰਕੇ ਜ਼ਰੂਰ ਰਿਮਾਈਂਡ ਕਰਾ ਦਿਓ। ਵੈਸੇ ਮੇਰੇ ਕੋਲੇ ਆਰਡਰ ਨੋਟ ਹੈ, ਪਰ ਰਿਮਾਈਂਡ ਜ਼ਰੂਰ ਕਰਾ ਦਿਓ ਇੱਕ ਵਾਰੀ। ਤਾਂ ਅਗਲੇ ਇੱਕ ਦੋ ਜਨਵਰੀ ਤੱਕ ਹੈ ਜਿਹੜਾ ਉਹ ਤੁਹਾਡੇ ਲਈ ਸੇਲ ਤੇ ਅਵੇਲੇਬਲ ਹੋ ਜਾਊਗਾ ਗੁੜ।